ਸੋ ਇਸੇ ਖਬਰ ਤੇ ਜਗਜੀਤ ਸਿੰਘ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਜਗਜੀਤ, ਅੱਜ ਪੰਜਾਬ ਦੇ ਵਿੱਚ ਮੈਗਾ ਪੀਟੀਐਮ ਰੱਖੀ ਗਈ ਹੈ, ਪੰਜਾਬ ਦੇ ਸਕੂਲਾਂ ਦੇ ਵਿੱਚ ਸੀਐਮ bhagwant mann ਆਪ ਪਹੁੰਚੇ ਨੇ ਉੱਥੇ ਤੇ ਬੱਚਿਆਂ ਦੇ ਨਾਲ ਗੱਲਬਾਤ ਕਰ ਰਹੇ ਨੇ। ਜੀ।
ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਜਿਹੜੀ ਇਹ ਮੈਗਾ ਪੀਟੀਐਮ ਰੱਖੀ ਗਈ ਹੈ, ਜਿਸ ਤਰੀਕੇ ਨਾਲ ਅੱਜ ਬੱਚਿਆਂ ਦੇ ਨਾਲ ਵਿਚਾਰ ਚਰਚਾ ਹੋਏਗੀ, ਬੱਚਿਆਂ ਦੇ ਮਾਪਿਆਂ ਦੇ ਨਾਲ ਜਿਹੜੀ ਵਿਚਾਰ ਚਰਚਾ ਹੋਏਗੀ ਕਿ ਬੱਚਿਆਂ ਦੇ ਜਿਹੜੇ ਸਾਲ ਦੇ ਰਿਜ਼ਲਟ ਨੇ, ਕਿਸ ਤਰੀਕੇ ਨਾਲ ਬੱਚਿਆਂ ਨੇ ਪੜ੍ਹਾਈ ਕੀਤੀ ਆ, ਬੱਚਿਆਂ ਦਾ ਕੀ ਸਕੋਪ ਰਿਹਾ, ਕਿਸ ਤਰੀਕੇ ਨਾਲ ਬੱਚਿਆਂ ਦਾ ਜਿਹੜਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਆਉਣਗੇ, ਉਸ ਤਰੀਕੇ ਨਾਲ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ। ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਜਿਹੜੇ ਮਾਪੇ ਨੇ ਉਹ ਇਸ ਵੇਲੇ ਸਕੂਲਾਂ 'ਚ ਪਹੁੰਚ ਰਹੇ ਆ। ਜੇ ਅਸੀਂ ਸਕੂਲ ਆਫ ਐਮੀਨੈਂਸ ਅਜਨਾਲਾ ਦੀ ਗੱਲ ਕਰੀਏ ਤਾਂ ਉੱਥੇ ਇਸ ਵੇਲੇ ਬਿਲਕੁਲ ਸਾਰੇ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ ਲਾਈਨ ਵਾਈਜ਼ ਆ ਰਹੇ ਨੇ ਤੇ ਇੱਥੇ ਪ੍ਰਿੰਸੀਪਲ ਸਰ ਨੂੰ ਆਣ ਕੇ, ਜਿਹੜੇ ਟੀਚਰ ਨੇ ਉਹਨਾਂ ਨੂੰ ਆਣ ਕੇ ਮਿਲ ਰਹੇ ਨੇ ਤੇ ਆਪਣੇ ਜਿਹੜੇ ਜਿਸ ਤਰੀਕੇ ਨਾਲ ਬੱਚਿਆਂ ਦਾ ਰਿਜ਼ਲਟ ਸੀਗਾ ਉਹ ਦੱਸਿਆ ਜਾ ਰਿਹਾ ਤੇ ਨਾਲ ਨਾਲ ਬੱਚਿਆਂ ਦੀ ਜਿਹੜੀ ਕਮੀਆਂ ਸੀ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਮਾਪਿਆਂ ਨੂੰ ਜਾਣੂ ਕਰਵਾਇਆ ਜਾ ਰਿਹਾ। ਨਾਲ ਨਾਲ ਜੇ ਕਮੀਆਂ ਦੀ ਗੱਲ ਕੀਤੀ ਜਾਂਦੀ ਆ, ਨਾਲ ਨਾਲ ਬੱਚਿਆਂ ਦੀਆਂ ਚੰਗਿਆਈਆਂ ਵੀ ਦੱਸੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਬੱਚਿਆਂ ਦੀ ਸਟੱਡੀ ਕਿਸ ਤਰੀਕੇ ਨਾਲ ਬੱਚੇ ਕਰ ਰਹੇ ਨੇ, ਬੱਚਿਆਂ ਦਾ ਕੀ ਰੋਲ ਆ। ਉਸ ਤਰੀਕੇ ਨਾਲ ਅਸੀਂ ਇਸ ਵੇਲੇ ਉਸ ਸਕੂਲ ਆਫ ਐਮੀਨੈਂਸ ਅਜਨਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੱਡੇ ਪੱਧਰ ਤੇ ਜਿਹੜੇ ਮਾਪੇ ਇਕੱਠੇ ਹੋਏ ਨੇ, ਨਾਲ ਸਾਡੇ ਨਾਲ ਸਟਾਫ ਸਾਰਾ ਮੌਜੂਦ ਹੈ, ਪ੍ਰਿੰਸੀਪਲ ਸਰ ਵੀ ਮੌਜੂਦ ਨੇ, ਟੀਚਰ ਸਾਹਿਬਾਨ ਮੌਜੂਦ ਨੇ, ਜਿਨ੍ਹਾਂ ਵੱਲੋਂ ਅੱਜ ਇਹ ਜਿਹੜੀ ਮੀਟਿੰਗ ਸਾਰੀ ਲਈ ਜਾ ਰਹੀ ਹੈ। ਜਿਸ ਤਰੀਕੇ ਨਾਲ ਸਾਡੇ ਨਾਲ ਪ੍ਰਿੰਸੀਪਲ ਸਰ ਵੀ ਮੌਜੂਦ ਨੇ, ਆਪਾਂ ਪਹਿਲਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਕਿਸ ਤਰੀਕੇ ਨਾਲ ਵੇਖ ਰਹੇ ਹੋ ਅੱਜ ਜਿਹੜੀ ਮੀਟਿੰਗ ਰੱਖੀ ਗਈ ਆ, ਕਿੰਨਾ ਕੁ ਇਸ ਮੀਟਿੰਗ ਦਾ ਲਾਭ ਨਿਕਲਦਾ, ਬੱਚਿਆਂ ਨੂੰ ਕਿੰਨਾ ਕੁ ਜਿਹੜਾ ਪ੍ਰੇਰਿਤ ਕੀਤਾ ਜਾਂਦਾ ਹੈ?
ਦੇਖੋ, ਬੱਚੇ ਜਿਹੜੇ ਨੇ ਇਹਨਾਂ ਦੇ ਵਿੱਚ ਕੁਝ ਕਮੀਆਂ ਵੀ ਨੇ ਤੇ ਕੁਝ ਖੂਬੀਆਂ ਵੀ ਨੇ। ਪੀਟੀਐਮ ਮੀਟ ਦਾ ਇਹ ਬੈਨੀਫਿਟ ਹੁੰਦਾ ਕਿ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਉਹਨਾਂ ਦੀਆਂ ਕਮੀਆਂ ਦੇ ਨਾਲ ਨਾਲ ਖੂਬੀਆਂ ਵੀ ਦੱਸੀਆਂ ਜਾਂਦੀਆਂ। ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਕਿਵੇਂ ਦੂਰ ਕਰਨਾ ਤੇ ਉਹਨਾਂ ਉਸ ਦੇ ਵਾਸਤੇ ਕੀ ਕੀ ਕੀਤਾ ਜਾ ਸਕਦਾ, ਬੱਚੇ ਪੇਰੈਂਟਸ ਨੂੰ ਦੱਸਿਆ ਜਾਂਦਾ, ਉਹਨਾਂ ਨੂੰ ਪ੍ਰੇਰਿਤ ਵੀ ਕੀਤਾ ਜਾਂਦਾ।
ਸਰ, ਜਿਸ ਤਰੀਕੇ ਨਾਲ ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਵੱਲੋਂ ਸਕੂਲਾਂ ਅੰਦਰ ਬਹੁਤ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ। ਜਿਸ ਤਰੀਕੇ ਨਾਲ ਜੇ ਸਕੂਲ ਵੈਨਾਂ ਦੀ ਗੱਲ ਕਰੀਏ, ਉਹ ਵੀ ਹੁਣ ਦੇ ਦਿੱਤੀ ਗਈ ਕਿ ਬੱਚੇ ਘਰਾਂ ਤੋਂ ਹੀ ਬੈਠ ਕੇ ਆਉਣਗੇ। ਜਿਸ ਤਰੀਕੇ ਨਾਲ ਜੇ ਗੱਲ ਕਰੀਏ ਜ਼ਿਆਦਾ ਗਰਲਸ ਨੂੰ, ਜਿਹੜੀਆਂ ਲੜਕੀਆਂ ਹੁੰਦੀਆਂ ਉਹਨਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਰਸਤੇ ਵਿੱਚ ਟਰੈਵਲ ਕਰਨ ਦੀ, ਪਰ ਉਹ ਵੀ ਜਿਹੜੀ ਕਾਫੀ ਆਸਾਨੀ ਹੋਏਗੀ। ਨਾਲ ਨਾਲ ਜੇ ਸਿੱਖਿਆ ਦੀ ਗੱਲ ਕਰੀਏ ਤਾਂ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਜਿਸ ਤਰੀਕੇ ਨਾਲ ਇਹ ਅਜਨਾਲੇ ਦਾ ਸਕੂਲ ਨੂੰ ਕਨਵਰਟ ਕੀਤਾ ਗਿਆ ਕਿ ਜਿਹੜੀ ਬੱਚਿਆਂ ਦੀ ਜਿਹੜੀ ਸਿੱਖਿਆ ਹੈ ਉਸ ਨੂੰ ਉੱਚ ਮਿਆਰੀ ਕੀਤੀ ਜਾਵੇ, ਬੜੀ ਜਿਹੜੀ ਸਿੱਖਿਆ ਵੱਡੇ ਪੱਧਰ ਤੇ ਜਿਹੜੀ ਬੱਚਿਆਂ ਨੂੰ ਦਿੱਤੀ ਜਾਵੇ, ਜਿਸ ਤਰੀਕੇ ਨਾਲ ਕਿ ਬੱਚੇ ਕਿਤੇ ਨਾ ਕਿਤੇ ਮਾਪਿਆਂ ਨੂੰ ਪ੍ਰਾਈਵੇਟ ਸਕੂਲਾਂ ਵਾਲੇ ਜਿਹੜੇ ਗੁੰਮਰਾਹ ਕਰ ਦਿੰਦੇ ਨੇ ਕਿ ਸਰਕਾਰੀ ਸਕੂਲਾਂ ਅੰਦਰ ਅਜਿਹੀ ਪੜ੍ਹਾਈ ਨਹੀਂ ਹੈਗੀ ਜਿਹੜੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਜਾਂਦੀ ਆ। ਜੇ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਬਹੁਤ ਸਾਰੀਆਂ ਫੈਸਿਲਿਟੀਆਂ ਨੇ, ਕਿਸ ਤਰੀਕੇ ਦੀ ਬੱਚਿਆਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਆ, ਕਿਸ ਤਰੀਕੇ ਨਾਲ ਬੱਚਿਆਂ ਨੂੰ ਸਟੱਡੀ ਕਰਾਈ ਜਾਂਦੀ ਹੈ?
ਦੇਖੋ, ਖਾਸ ਕਰਕੇ ਜਿਹੜਾ ਸਾਇੰਸ ਗਰੁੱਪ ਆ ਉਹਦੇ ਵਾਸਤੇ ਸਰਕਾਰ ਜਿਹੜੀ ਆ ਉਹਨਾਂ ਨੇ ਲਾਈਵ ਜਿਹੜਾ ਇਹਨਾਂ ਦੀ ਕੋਚਿੰਗ ਸਟਾਰਟ ਕੀਤੀ ਹੈ ਬੱਚਿਆਂ ਦੀ, ਨੀਟ ਨੂੰ ਕਲੀਅਰ ਕਰਨ ਵਾਸਤੇ, ਜੇਈ ਨੂੰ ਕਲੀਅਰ ਕਰਨ ਵਾਸਤੇ।
ਇਸ ਕੋਚਿੰਗ ਦਾ ਜੇ ਅਸੀਂ ਖਰਚਾ ਦੇਖੀਏ, ਬੱਚਾ ਜੇ ਪ੍ਰਾਈਵੇਟ ਕਰੇ ਤੇ ਘੱਟੋ ਘੱਟ ਲੱਖ, ਡੇਢ ਲੱਖ ਜਾਂ ਉਸ ਤੋਂ ਜ਼ਿਆਦਾ ਆਉਂਦਾ ਹੈ। ਪਰ ਸਰਕਾਰ ਜਿਹੜੀ ਹੈ ਇਸ ਕੋਚਿੰਗ ਨੂੰ ਫ੍ਰੀ ਕਰਾ ਰਹੀ ਹੈ। ਸੋ ਜਿਹੜੇ ਅੱਜ ਪੇਰੈਂਟਸ ਆ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਬਾਰੇ ਦੱਸਿਆ ਜਾ ਰਿਹਾ, ਉਹਨਾਂ ਨੂੰ ਪ੍ਰੇਰਿਤ ਵੀ ਕੀਤਾ ਜਾ ਰਿਹਾ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਜਾਣ ਦੇ ਨਾਲ ਨਾਲੋਂ ਐਸਓਈ ਵਿੱਚ ਜਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲ ਜਿਹੜਾ ਲਵੋ ਤੇ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਓ।
ਪਰ ਜਿਸ ਤਰੀਕੇ ਸਰ ਮੀਟਿੰਗਾਂ ਤਾਂ ਹਰ ਮਹੀਨੇ ਕੀਤੀ ਜਾਂਦੀ ਹੈ, ਇੱਕ ਜੇ ਗੱਲ ਕਰੀਏ ਬੱਚਿਆਂ ਦੇ ਪੇਰੈਂਟਸ ਨਾਲ ਮੀਟਿੰਗ ਕੀਤੀ ਜਾਂਦੀ ਹੈ, ਮੈਗਾ ਪੀਟੀ ਦਾ ਕੀ ਮਤਲਬ ਸੀਗਾ? ਮੈਗਾ ਜਿਹੜੀ ਕੀਤੀ ਗਈ ਅੱਜ ਮੀਟਿੰਗ ਕੀਤੀ ਗਈ, ਇਹਦਾ ਕੀ ਮਤਲਬ ਹੈ ਅੱਜ ਬੱਚੇ, ਕਿਉਂਕਿ ਮਾਪੇ ਵੀ ਜਾਣਨਾ ਚਾਹੁੰਦੇ ਨੇ ਕਿ ਅੱਜ ਮੇਨ ਖਾਸ ਕੀ ਹੈਗਾ ਜਿਹੜੀ, ਕਿਉਂਕਿ ਉਧਰੋਂ ਈਅਰ ਦਾ ਵੀ ਲਾਸਟ ਦਿਨ ਚੱਲ ਰਹੇ ਨੇ, ਐਡਮਿਸ਼ਨਾਂ ਨਵੀਆਂ ਸ਼ੁਰੂ ਹੋ ਜਾਣੀਆਂ ਨੇ, ਇਹਦਾ ਕੀ ਖਾਸ ਮਕਸਦ ਕੀ ਹੋਏਗਾ, ਕੀ ਬੈਨੀਫਿਟ ਹੋਏਗਾ ਮਾਪਿਆਂ ਨੂੰ ਇਸ ਚੀਜ਼ ਦਾ?
ਦੇਖੋ, ਜਿਹੜੀ ਆਮ ਮੀਟਿੰਗ ਹੁੰਦੀ ਆ ਉਹਦੇ ਵਿੱਚ ਮੋਸਟਲੀ ਕੀ ਹੁੰਦਾ ਕਿ ਪੇਰੈਂਟਸ ਜਿਹੜੇ ਨੇ ਉਹ ਟੀਚਰ ਨੂੰ ਮਿਲਦੇ ਨੇ ਤੇ ਆਪਣਾ ਬੱਚੇ ਦੀ ਜੋ ਵੀ ਹੈਗੀ ਆ ਕਾਰਗੁਜ਼ਾਰੀ ਉਹਦੇ ਬਾਰੇ ਪਤਾ ਕਰ ਲੈਂਦੇ ਨੇ। ਪਰ ਜਿਹੜੀ ਮੈਗਾ ਪੀਟੀਐਮ ਹੈ, ਇਹਦੇ ਵਿੱਚ ਬੱਚਿਆਂ ਨੂੰ ਮੈਂ ਆਪ ਆਪਣੇ ਆਫਿਸ ਦੇ ਵਿੱਚ ਬੁਲਾ ਰਿਹਾ, ਪੇਰੈਂਟਸ ਨੂੰ ਬੁਲਾ ਰਿਹਾ ਤੇ ਉਹਨਾਂ ਨਾਲ ਗੱਲਬਾਤ ਕਰ ਰਿਹਾ। ਸੋ ਜਿਹੜੀ ਕਮੀ ਕੋਈ ਟੀਚਰ ਵੱਲੋਂ ਰਹਿ ਜਾਂਦੀ ਆ ਦੱਸਣ ਦੀ, ਉਹ ਮੈਂ ਫਿਰ ਉਹਨਾਂ ਨੂੰ ਕਲੀਅਰ ਕਰਾਉਂਦਾ ਆ ਜਾਂ ਉਹਨਾਂ ਬੱਚਿਆਂ ਨੂੰ ਮੋਟੀਵੇਟ ਕਰਦਾ ਆ। ਟੀਚਰ ਦੀ ਮੋਟੀਵੇਸ਼ਨ ਤੇ ਮੇਰੀ ਮੋਟੀਵੇਸ਼ਨ ਦੇ ਨਾਲ ਥੋੜ੍ਹਾ ਬਹੁਤਾ ਹੋਰ ਫਰਕ ਪੈ ਜਾਂਦਾ। ਇਸ ਲਈ ਇਹ ਇਹ ਜਿਹੜਾ ਇਸ ਮੀਟਿੰਗ ਦਾ ਬਹੁਤ ਹੀ ਜ਼ਿਆਦਾ ਫਾਇਦਾ ਬੱਚਿਆਂ ਨੂੰ ਹੋ ਰਿਹਾ।
ਬਿਲਕੁਲ ਬਿਲਕੁਲ, ਜਿਸ ਤਰੀਕੇ ਨਾਲ ਜੇ ਪ੍ਰਿੰਸੀਪਲ ਸਰ ਨਾਲ ਗੱਲ ਕਰ ਰਹੇ ਸੀ ਤੇ ਪੇਰੈਂਟਸ ਵੀ ਸਾਡੇ ਨਾਲ ਇੱਥੇ ਵੱਡੇ ਪੱਧਰ ਤੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਹਾਂਜੀ, ਅਵਤਾਰ ਸਿੰਘ ਹੈ ਜੀ ਮੇਰਾ ਨਾਮ।
ਇਹ ਅਵਤਾਰ ਸਿੰਘ ਜੀ, ਤੁਹਾਡਾ ਕਿੰਨੇ ਬੱਚੇ ਪੜ੍ਹਦੇ ਆ ਸਕੂਲ 'ਚ?
ਮੇਰਾ ਹੀ ਬੇਟਾ ਇੱਕ ਪਲੱਸ ਵਨ ਜਿਹੜਾ ਆਪਣਾ ਸਕੂਲ ਦੇ ਵਿੱਚ ਜਾਂਦਾ, ਰਿਜ਼ਲਟ ਹੀ ਅੱਜ ਬਹੁਤ ਵਧੀਆ ਚਲੋ ਨੰਬਰ ਲਏ।
ਹਾਂਜੀ।
ਮੈਨੂੰ ਫਿਰ ਉਹਨਾਂ ਦੇ ਮਾਸਟਰਾਂ ਨੇ ਵੀ, ਆਪਣੇ ਜਿੰਨੇ ਉਹਦੇ ਟੀਚਰ ਨੇ, ਉਹਨਾਂ ਦੇ ਵੀ ਇੱਕ ਮਾਣ ਹੈ। ਔਰ ਫਿਰ ਮੈਂ ਕਹਿੰਦਾ ਕਿ ਇਹਨਾਂ ਨੇ ਬਹੁਤ ਲੋਕਾਂ ਨੂੰ, ਖਾਸ ਕਰਕੇ ਸਾਡੇ ਪੇਰੈਂਟਸ ਜਿੰਨੇ ਵੀ ਆਏ ਨੇ ਮੇਰੇ ਸੱਜਣ ਸਾਥੀ ਵੀ, ਉਹਨਾਂ ਨੂੰ ਵੀ ਇਹਨਾਂ ਨੇ ਇੰਨੇ ਕੁ ਵਧੀਆ ਤਰੀਕੇ ਨਾਲ ਢੰਗ ਨਾਲ ਦੱਸਣ ਡਏ ਨੇ ਕਿ ਮੈਂ ਵੀ ਸਰਕਾਰ ਪ੍ਰਾਈਵੇਟ ਸਕੂਲਾਂ 'ਚ ਵੀ ਨਹੀਂ ਇੰਨਾ ਕੋਈ ਦੱਸਦੇ ਜਿੰਨਾ ਇੱਥੇ ਦੱਸਣ ਡਏ ਨੇ।
ਪਰ ਜਿਸ ਤਰੀਕੇ ਨਾਲ ਕਿਤੇ ਨਾ ਕਿਤੇ ਜ਼ਿਆਦਾਤਰ ਬੱਚਿਆਂ ਨੂੰ, ਮਾਪਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਜ਼ਿਆਦਾ ਪ੍ਰੈਸ਼ਰ ਪਾਇਆ ਜਾਂਦਾ ਕਿ ਤੁਸੀਂ ਸਿਰਫ ਸਰਕਾਰੀ ਸਕੂਲਾਂ 'ਚ ਨਾ ਪਾਓ, ਇਹਨਾਂ ਨੂੰ ਪ੍ਰਾਈਵੇਟ ਸਕੂਲਾਂ 'ਚ ਪਾਓ, ਸਾਡੇ ਸਕੂਲਾਂ 'ਚ ਬੱਚਿਆਂ ਨੂੰ ਉੱਚ ਸਿੱਖਿਆ ਸਿੱਖਿਆ ਮਿਲਦੀ ਹੈ। ਭਾਵੇਂ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਹੁੰਦੇ ਨੇ ਉਹ ਉੱਚ ਮਿਆਰੀ ਸਿੱਖਿਆ ਲਈ ਹੁੰਦੀ ਉਹਨਾਂ ਨੇ ਪਹਿਲਾਂ ਵੱਡੇ ਪੱਧਰ ਤੇ ਉਹਨਾਂ ਨੇ ਜਿਹੜੀ ਸਿੱਖਿਆ ਲੈ ਕੇ ਫਿਰ ਹੀ ਉਹਨਾਂ ਨੂੰ ਜਿਹੜੇ ਵੱਡੇ ਰਿਜ਼ਲਟ ਨਿਕਲਦੇ ਨੇ, ਟੀਚਰ ਫਿਰ ਜਾ ਕੇ ਉਹਨਾਂ ਨੂੰ ਟੀਚਰ ਬਣਾਇਆ ਜਾਂਦਾ। ਕੀ ਲੱਗਦਾ ਹੈ ਕਿਸ ਤਰੀਕੇ ਦਾ ਸਕੂਲ ਹੈ, ਕਿਸ ਤਰੀਕੇ ਦੇ ਸਿਸਟਮ ਹੈ? ਤੁਸੀਂ ਹੁਣ ਆ ਰਹੇ ਹੋ ਇੱਥੇ, ਜੇ ਬੱਚੇ ਦੇ ਸਾਲ ਦੀ ਗੱਲ ਕਰੀਏ ਤੇ ਕਿਸ ਤਰੀਕੇ ਦਾ ਬੱਚੇ ਦਾ ਸਾਲ ਰਿਹਾ? ਤੁਸੀਂ ਹੁਣ ਜ਼ਿਆਦਾ ਜਾਣਕਾਰੀ ਤੁਹਾਨੂੰ ਹੋਏਗੀ ਇਸ ਬਾਰੇ।
ਵੇਖੋ ਜੀ, ਇਹ ਤਾਂ ਅਸਲ 'ਚ ਸਾਡੇ ਆਪਣੇ ਮਨ ਮਾਨਸਿਕ ਹੀਣਤਾ ਆ ਜਿਹੜੀ ਆਪਣੇ ਹੈਗੀ। ਇੱਕ ਤਾਂ ਸਭ ਤੋਂ ਵੇਖਦੇ ਹਰ ਬੱਚੇ ਦਾ ਜਿਹੜਾ ਪੇਰੈਂਟਸ ਦਾ ਕੋਈ ਆਪਣਾ ਕਸੂਰ ਆ, ਉਹ ਸਟੇਟਸ ਵੇਖਦੇ ਆਪਣਾ ਸਟੇਟਸ ਵੇ, ਭਾਵੇਂ ਗਰੀਬ ਹੋਣ, ਪਰ ਆਪਣਾ ਪ੍ਰਾਈਵੇਟ ਸਕੂਲ ਬੱਚੇ ਪਾਉਣਾ ਚਾਹੁੰਦੇ ਜਾਣ ਕੇ। ਪਰ ਮੈਂ ਉਹ ਆਪਣੇ ਆਪ 'ਤੇ ਫੀਲ ਕੀਤਾ ਕਿ ਆਪਣੀ ਜਿਹੜੀ ਬੱਚੇ ਨੂੰ ਅੱਗੇ ਜੇ ਤੁਸੀਂ ਹੋਰ ਵਧੀਆ ਕਿਸਮ ਦਾ ਪਹੁੰਚਾਉਣਾ ਚਾਹੁੰਦੇ ਜੀ, ਆਪਣਾ ਖਰਚੇ ਨਜਾਇਜ਼ ਘਟਾਉਣ ਜਿਹੜੇ ਹੈਗੇ ਨੇ ਘਟਾ ਕੇ ਚੰਗੇ ਹਿਸਾਬ ਨਾਲ ਸਰਕਾਰ ਦੇ ਰਹੀ ਸਭ ਕੁਝ ਫੈਸਿਲਿਟੀਆਂ, ਤੇ ਸਾਨੂੰ ਉਸ ਤਰੀਕੇ ਨਾਲ ਤੁਰਨਾ ਚਾਹੀਦਾ ਜਿਹਦੇ ਨਾਲ ਬੱਚੇ ਦੀ ਵੀ ਅਗਲੇ ਪਾਸੇ ਆਉਣ ਵਾਲੇ ਸਮੇਂ 'ਚ ਉਹਨੂੰ ਕੋਈ ਦਿੱਕਤ ਨਾ ਪੜ੍ਹਾਈ ਜਾਵੇ। ਜੇ ਕੁਆਲੀਫਾਈਡ ਟੀਚਰ ਨੇ, ਇਹ ਨਹੀਂ ਕੋਈ ਦਸਵੀਂ ਪੜ੍ਹਿਆ ਰੱਖਿਆ ਕੋਈ ਇਸ ਤਰ੍ਹਾਂ ਆਪਣੇ ਕੋਲ ਰੱਖਿਆ ਬਾਕਸ ਟੀਚਰ ਨਹੀਂ ਕੋਈ ਹੈਗੇ, ਵਧੀਆ ਤਰੀਕੇ ਨਾਲ ਸਹਿਯੋਗ ਮਿਲ ਰਿਹਾ। ਹਰ ਵਾਰੀ ਮੈਂ ਜਦੋਂ ਵੀ ਆਉਂਦਾ ਪੇਰੈਂਟਸ ਮੀਟ ਕਰਦੇ ਕਰਦੇ ਨੇ ਔਰ ਬਹੁਤ ਬਹੁਤ ਵਧੀਆ ਤਰੀਕੇ ਨਾਲ ਦੱਸਦੇ ਨੇ ਸਾਰੇ ਜਣਿਆਂ ਨੂੰ ਵੀ ਬੱਚੇ ਤੁਹਾਡੇ 'ਚ ਆਹ ਕਮੀ ਆ, ਇਹਨੂੰ ਸੁਧਾਰੋ। ਔਰ ਉਸ ਤੋਂ ਇਲਾਵਾ ਮਤਲਬ ਜੋ ਵੀ ਉਹਨਾਂ ਦੇ ਮਨ 'ਚ ਆਉਂਦੀ ਵੀ ਇੱਥੇ ਤੁਹਾਨੂੰ ਨਹੀਂ ਹੈਗਾ ਤੁਹਾਡੇ ਪਹੁੰਚ ਦੇ ਵਿੱਚ, ਇਹਨੂੰ ਆਪਣੇ ਆਪ ਦਾ ਸਹਿਯੋਗ ਸਾਨੂੰ ਦੱਸੋ, ਅਸੀਂ ਕਰ ਲਾਂਗੇ।
ਬਿਲਕੁਲ ਦੇਖ ਰਹੇ ਹੋ ਕਿ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਜਿਹੜੇ ਮਾਪੇ ਨੇ ਉਹ ਵੀ ਕਿਤੇ ਨਾ ਕਿਤੇ ਸਰਕਾਰੀ ਸਕੂਲਾਂ ਤੋਂ ਖੁਸ਼ ਦਿਸ ਰਹੇ ਨੇ। ਤੇ ਨਾਲ ਨਾਲ ਅੱਜ ਜਿਹੜੀ ਮੀਟਿੰਗ ਦੱਸ ਰਹੇ ਨੇ ਕਿ ਮੀਟਿੰਗ ਦਾ ਕਾਫੀ ਬੈਨੀਫਿਟ ਹੁੰਦਾ ਹੈ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਸਿੱਖਿਆ ਬਾਰੇ ਬੱਚਿਆਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਪੂਰੇ ਸਾਲ ਦੀ ਕਿ ਤੁਹਾਡੇ ਬੱਚੇ ਦਾ ਸਾਲ ਭਰ ਹੀ ਬੱਚਾ ਕਿਸ ਤਰੀਕੇ ਨਾਲ ਪੜ੍ਹਿਆ ਆ, ਹੁਣ ਬੱਚਾ ਦਾ ਕਿਸ ਤਰੀਕੇ ਨਾਲ ਪੜ੍ਹ ਰਿਹਾ ਹੈ, ਬੱਚੇ ਦਾ ਕੀ ਰਿਜ਼ਲਟ ਹੈ। ਬਹੁਤ ਵਧੀਆ ਬੈਨੀਫਿਟ ਨਿਕਲਿਆ ਜੀ। ਪਰਮ, ਜੇ ਮੈਂ ਗੱਲ ਕਰਾਂ ਤਾਂ ਇਸ ਵੇਲੇ ਸਾਡੇ ਨਾਲ ਕੁਝ ਬੱਚੇ ਵੀ ਮੌਜੂਦ ਨੇ ਜਿਹੜੇ ਵੱਡੇ ਪੱਧਰ ਤੇ ਇੱਥੇ ਆਣ ਕੇ ਪਹੁੰਚੇ ਹੋਏ ਨੇ, ਕਿਉਂਕਿ ਜ਼ਿਆਦਾਤਰ ਬੱਚਿਆਂ ਦਾ ਵੇਖਿਆ ਕਿ ਸਕੂਲ ਦੇ ਵਿੱਚ ਪ੍ਰਿੰਸੀਪਲ ਦੇ ਰੂਮ 'ਚ ਜਾਣ ਤੋਂ ਹੀ ਬੱਚੇ ਡਰਦੇ ਨੇ, ਪਰ ਇਸੇ ਮੈਂ ਸਕੂਲ 'ਚ ਦੇਖ ਰਿਹਾ ਕਿ ਕਾਫੀ ਦੇਖੋ ਬੱਚਿਆਂ ਦੀ, ਮੈਂ ਸਹਿਯੋਗੀ ਨੂੰ ਕਹੂੰਗਾ ਦਿਖਾਉਣਗੇ ਕਿ ਬੱਚੇ ਜਿਹੜੇ ਵੱਡੇ ਪੱਧਰ ਤੇ ਅੱਜ ਮੀਟਿੰਗ 'ਚ ਪਹੁੰਚੇ ਹੋਏ ਨੇ, ਜਿੱਥੇ ਕਿ ਅੱਜ ਮੀਟਿੰਗ ਦੇ ਵਿੱਚ ਆਪਣਾ ਰਿਜ਼ਲਟ ਤੇ ਜਿੱਥੇ ਜਾਣਨਾ ਜਾਣਨਾ ਨਾਲ ਨਾਲ ਕਿਤੇ ਨਾ ਕਿਤੇ ਜਿਹੜਾ ਵਾ ਆਪਣੀ ਜਿਹੜੀ ਸਾਲ ਦਾ ਰਿਜ਼ਲਟ ਸੀਗਾ ਉਹ ਵੀ ਵੇਖਣ ਲਈ ਆਏ ਨੇ। ਹਾਂ ਬੇਟਾ, ਕੀ ਨਾਂ ਆ?
ਗੁਰਬੀਰ ਸਿੰਘ।
ਹਾਂਜੀ, ਅੱਜ ਪਹੁੰਚੇ ਹੋਏ ਇੱਥੇ ਸਕੂਲ ਦੇ ਵਿੱਚ, ਰਿਜ਼ਲਟ ਤੁਹਾਡਾ ਦੱਸਿਆ, ਕੀ ਲੱਗ ਰਿਹਾ, ਕਿਸ ਤਰੀਕੇ ਦੀ ਪੜ੍ਹਾਈ ਆ? ਬੱਚੇ ਪ੍ਰਾਈਵੇਟ 'ਚ ਵੀ ਪੜ੍ਹਦੇ ਨੇ, ਪਰ ਤੁਸੀਂ ਸਰਕਾਰੀ ਸਕੂਲ 'ਚ ਅੱਜ ਪਲੱਸ ਵਨ ਦਾ ਰਿਜ਼ਲਟ ਲੈਣ ਲਈ ਆ, ਕਿਸ ਤਰੀਕੇ ਦੀ ਪੜ੍ਹਾਈ ਰਹੀ ਹੈ ਸਭ ਕੁਝ?
ਬਹੁਤ ਵਧੀਆ ਪੜ੍ਹਾਈ ਰਹੀ ਆ ਤੇ ਇੱਥੇ ਸਾਰੇ ਪੀਰੀਅਡ ਲੱਗਦੇ ਆ ਤੇ ਹੋਰ ਵੀ ਪੜ੍ਹਾਈ ਵੀ ਬਹੁਤ ਵਧੀਆ ਹੁੰਦੀ ਹੈ।
ਪਰ ਟੀਚਰਾਂ ਦੀ ਗੱਲ ਕਰੀਏ ਕਿਸ ਤਰੀਕੇ ਦਾ ਹੁੰਦਾ ਵਿਹਾਰ, ਕਿਸ ਤਰੀਕੇ ਦਾ ਹੁੰਦਾ ਹੈ? ਜੇ ਇਸ ਸਕੂਲ ਗੱਲ ਕਰੀਏ ਨਾ ਸਰਕਾਰੀ ਸਕੂਲਾਂ ਦੀ ਗੱਲ ਕਰੀਏ, ਪ੍ਰੇਮ ਕਿੰਨਾ ਕੁ ਹੁੰਦਾ ਟੀਚਰਾਂ ਦੇ ਵਿੱਚ?
ਬਹੁਤ ਵਧੀਆ ਹੁੰਦਾ।
ਠੀਕ, ਬਿਲਕੁਲ ਬਿਲਕੁਲ। ਪਰਮ, ਦੇਖੋ ਜਿਸ ਤਰੀਕੇ ਨਾਲ ਬੱਚੇ ਵੀ ਕਿਸ ਤਰ੍ਹਾਂ ਕਿਤੇ ਖੁਸ਼ ਦਿਸ ਰਹੇ ਨੇ ਇਸ ਵੇਲੇ, ਜਿਹੜੀ ਕਿ ਵੱਡੇ ਪੱਧਰ ਤੇ ਜਿਹੜੇ ਬੱਚਿਆਂ ਦੇ ਮਾਪੇ ਨੇ ਉਹ ਵੀ ਆਣ ਕੇ ਅੱਜ ਜਿਹੜੀ ਮੈਗਾ ਪੀਟੀਐਮ 'ਚ ਜਿਹੜੀ ਅੱਜ ਆਣ ਕੇ ਹਿੱਸਾ ਲੈ ਰਹੇ ਨੇ। ਜੀ ਪਰਮ।
ਵਿੱਚ ਪੂਰੇ ਪੰਜਾਬ ਭਰ ਦੇ ਸਕੂਲਾਂ ਵਿੱਚ ਰੱਖੀ ਗਈ ਹੈ ਪੀਟੀਐਮ।